ਬਹੁਤ ਸਾਰੇ ਸਵਾਲ ਅੱਜ ਮੇਰੇ ਮਨ ਦੇ ਵਿੱਚ ਇਹ ਆਉਂਦੇ ਆ ਕਿ ਉਹਨਾਂ ਵੋਟਰਾਂ ਸਪੋਰਟਰਾਂ ਦੇ ਨਾਲ ਗੱਲ ਕਰਾਂ ਜਿਨ੍ਹਾਂ ਵੋਟਰਾਂ ਸਪੋਰਟਰਾਂ ਨੇ ਆਪਣੇ ਆਪਣੇ ਲੀਡਰ ਨੂੰ ਵੋਟਾਂ ਪਾਈਆਂ, ਮੈਂ ਵੀ ਕਿਤੇ ਪਾਈਆਂ ਹੋ ਸਕਦੀਆਂ। ਆਓ ਆਪਣੇ ਲੀਡਰਾਂ ਦੇ ਨਾਲ ਉਹ ਵਿਚਾਰ ਕਰੀਏ ਕਿ ਤੁਸੀਂ ਉਸ ਵੇਲੇ ਬੇਗਮਪੁਰੇ ਦੀ ਗੱਲ ਕੀਤੀ ਸੀ, ਤੁਸੀਂ ਬਰਾਬਰਤਾ ਵਾਲੇ ਰਾਜ ਦੀ ਗੱਲ ਕੀਤੀ ਸੀ, ਤੁਸੀਂ ਸ਼ਹੀਦ ਭਗਤ ਸਿੰਘ ਦੀ ਸੋਚ ਵਾਲੇ ਰਾਜ ਦੀ ਗੱਲ ਕੀਤੀ ਸੀ, ਤੁਸੀਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਸੋਚ ਵਾਲੀ ਗੱਲ ਕੀਤੀ ਸੀ, ਤੇ ਉਹ ਤਸਵੀਰਾਂ ਅੱਜ ਦਫ਼ਤਰਾਂ ਦੇ ਵਿੱਚ ਲਟਕਦੀਆਂ ਦਿਸਦੀਆਂ ਵੀ ਨੇ। ਦਫ਼ਤਰਾਂ ਦੇ ਉਹ ਸਿਰ ਦੇ ਉੱਤੇ ਦੀਵਾਰ ਦੇ ਨਾਲ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਤੇ ਦੂਜੇ ਪਾਸੇ ਸ਼ਹੀਦ ਭਗਤ ਸਿੰਘ ਦੀ। ਤੇ ਉਹਨਾਂ ਦਾ ਸੁਪਨਾ ਤਾਂ ਇਹ ਸੀ ਵੀ ਸਮਾਜ ਬਰਾਬਰ ਹੋਵੇ। ਤਸਵੀਰਾਂ ਤਾਂ ਲਾ ਦਿੱਤੀਆਂ, ਕੀ ਸਮਾਜ ਦੇ ਵਿੱਚ ਉੱਦਾਂ ਦਾ ਸਿਸਟਮ ਜਿਹੜਾ ਉਹ ਸਿਰਜਿਆ ਗਿਆ? ਤੇ ਸ਼ਹੀਦ ਭਗਤ ਸਿੰਘ ਦੀ ਤਾਂ ਇਹ ਸੋਚ ਸੀ ਸਭ ਬਰਾਬਰ ਹੋਣ, ਕਿਸੇ ਦੀ ਲੁੱਟ ਕਿਸੇ ਦੇ ਹੱਥੋਂ ਨਾ ਹੋਵੇ, ਮਨੁੱਖ ਦੀ ਲੁੱਟ ਮਨੁੱਖ ਦੇ ਹੱਥੋਂ ਨਾ ਹੋਵੇ। ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਇਹ ਸੰਕਲਪ ਤੇ ਸੁਪਨਾ ਸੀ। ਸੰਵਿਧਾਨ ਵੀ ਇਹ ਕਹਿੰਦਾ ਹੈ ਕਿ ਸਮਾਜ ਦੇ ਵਿੱਚ ਬਰਾਬਰਤਾ ਹੋਵੇ, ਬੇਗਮਪੁਰਾ ਹੋਵੇ, ਕਿਸੇ ਨੂੰ ਡਰ ਨਾ ਹੋਵੇ, ਭੈ ਨਾ ਹੋਵੇ, ਸਾਰੇ ਊਚ ਨੀਚ ਤੇ ਸਾਰੇ ਬਰਾਬਰ ਹੋਣ। ਕੀ punjab ਦੇ ਵਿੱਚ ਬਰਾਬਰ ਹੋਏ? ਇਹ ਦੋ ਮਹਾਨ ਪੁਰਸ਼ਾਂ ਦੀਆਂ ਤਸਵੀਰਾਂ ਅੱਜ ਲਟਕਦੀਆਂ ਅਫਸਰਾਂ ਦੇ, ਜਿਹੜੀਆਂ ਉਹ ਇੱਕ ਸੱਜੇ ਤੇ ਇੱਕ ਖੱਬੇ, ਉਹ ਹਰ ਵੇਲੇ ਅਸਲ ਦੇ ਵਿੱਚ ਇਹ ਪ੍ਰੇਰਿਤ ਕਰਦੀਆਂ ਤਸਵੀਰਾਂ ਕਿ ਮੇਰੀ ਸੋਚ ਦਾ ਖਿਆਲ ਰੱਖਿਓ। ਕੀ ਆਫੀਸਰ ਸਾਹਿਬਾਨਾਂ ਦੇ ਵੱਲੋਂ ਜਾਂ ਲੀਡਰ ਸਾਹਿਬਾਨਾਂ ਦੇ ਵੱਲੋਂ ਉਹਨਾਂ ਦੀ ਸੋਚ ਦਾ ਖਿਆਲ ਰੱਖਿਆ ਜਾਂਦਾ? ਰੱਖਣ ਦੀ ਵੀ ਕੀ ਲੋੜ ਹੈ, ਕਿਉਂਕਿ ਸਾਡੇ ਵੋਟਰ ਤੇ ਸਾਡੇ ਲੋਕ ਵੀ ਤਾਂ ਉੱਦਾਂ ਦੇ ਹੀ ਹੈ। ਕਦੀ ਕਿਸੇ ਵੋਟਰ ਨੇ ਪੁੱਛਿਆ ਨਹੀਂ ਆਪਣੇ ਲੀਡਰ ਨੂੰ ਜਾਂ ਕਿਸੇ ਆਪਣੇ ਅਫਸਰ ਨੂੰ, ਚਾਹੇ ਉਹ ਆਪਣੇ ਪਰਿਵਾਰ ਚੋਂ ਕਿਉਂ ਨਾ ਹੋਵੇ, ਕਿ ਜਿੱਥੇ ਅਫਸਰ ਦੇ ਜਾਂ ਲੀਡਰ ਦੇ ਬੱਚੇ ਪੜ੍ਹਦੇ, ਕੀ ਵੋਟਰ ਦੇ ਆਮ ਲੋਕਾਂ ਦੇ ਬੱਚੇ ਵੀ ਉੱਥੇ ਹੀ ਪੜ੍ਹਦੇ ਆ? ਕਦੀ ਪੁੱਛਿਆ ਨਹੀਂ ਕਿ ਜਿੱਥੇ ਗਰੀਬ ਬੰਦੇ ਦੇ ਬਾਪੂ ਦੀ ਦਵਾਈ ਜੇ ਇਸ ਹਸਪਤਾਲ ਤੋਂ ਸਰਕਾਰੀ ਤੋਂ ਆਉਂਦੀ ਹੈ, ਕਿ ਕਦੀ ਇਹ ਪੁੱਛਿਆ ਨਹੀਂ ਹੈ ਕਿ ਉਹ ਲੀਡਰ ਦੀ ਜਾਂ ਅਫਸਰਾਂ ਦੇ ਬਾਪੂ ਦੀ ਦਵਾਈ ਵੀ ਉਸ ਹਸਪਤਾਲ ਤੋਂ ਆਉਂਦੀ ਹੈ। ਹੁਣ ਇੱਥੇ ਵੱਡਾ ਪਾੜਾ ਹੈ। ਹੁਣ ਗਰੀਬ ਬੰਦਾ ਉਸ ਥਾਂ ਤੋਂ ਦਵਾਈ ਲੈਂਦਾ ਜਿੱਥੇ ਡਾਕਟਰ ਹੈ ਨਹੀਂ, ਜੇ ਡਾਕਟਰ ਹੈਗਾ ਤਾਂ ਦਵਾਈ ਹੈ ਨਹੀਂ, ਜੇ ਦਵਾਈ ਹੈਗੀ ਤਾਂ ਪੱਟੀ ਹੈ ਨਹੀਂ, ਪੱਟੀ ਹੈ ਨਹੀਂ ਤਾਂ ਹੈਗਾ ਹੈਗੀ ਤਾਂ ਟੀਕਾ ਹੈ ਨਹੀਂ, ਜੇ ਟੀਕਾ ਹੈ ਹੈਗਾ ਤਾਂ ਉੱਥੇ ਹੋਰ ਤਰ੍ਹਾਂ ਦੇ ਸਾਧਨ ਹੈ ਨਹੀਂ, ਜੇ ਸਾਰਾ ਕੁਝ ਹੈਗਾ ਤਾਂ ਹਸਪਤਾਲ ਬੰਦ ਹੋ ਜਾਂਦਾ ਕਿਉਂਕਿ ਦੋ ਵਜੇ ਤੋਂ ਬਾਅਦ। ਤੇ ਹੁਣ ਇਹ ਸਵਾਲ ਕਿਉਂ ਕਰਨ? ਕਿਉਂਕਿ ਵੋਟਾਂ ਦੇ ਦਿਨਾਂ ਦੇ ਵਿੱਚ ਅਸੀਂ ਕਮਿਟਮੈਂਟ ਹੋਰ ਤਰੀਕੇ ਦੀ ਕੀਤੀ ਹੁੰਦੀ ਹੈ ਕਿ ਸਾਡੇ ਪਿੰਡ ਦੇ ਵਿੱਚ ਭਾਈ ਇੰਨਾ ਆਹ ਸਮਾਨ ਭੇਜ ਦਿਓ ਤੇ ਆਹ ਇੰਨੀ ਬੋਤਲਾਂ ਭੇਜ ਦਿਓ, ਤੇ ਅਸੀਂ ਇਸ ਤਰੀਕੇ ਦੇ ਨਾਲ ਸਾਡੇ ਵੋਟਰ ਮੰਗਦੇ ਨੇ। ਹੁਣ ਵੋਟਰਾਂ ਨੇ ਉਸ ਆਪਣੇ ਲੀਡਰ ਨੂੰ ਵੀ ਪਰੇਸ਼ਾਨ ਕੀਤਾ ਹੁੰਦਾ, ਲੀਡਰ ਵੀ ਵਿੱਚ ਹਿੱਸਾ ਰੱਖ ਕੇ ਅੱਗੇ ਆਪਣੇ ਵੱਡੇ ਲੀਡਰ ਤੇ ਉਮੀਦਵਾਰ ਨੂੰ ਪਰੇਸ਼ਾਨ ਕਰਦਾ। ਉਹ ਸਿਸਟਮ ਸਾਡਾ ਸਾਰਾ ਹੀ ਜਿਹੜਾ ਉਹ ਤਾਣਾ ਬਾਣਾ ਹੈਗਾ। ਤੇ ਹੁਣ ਸਾਡੇ ਵੋਟਰ ਸਪੋਰਟਰ ਤੇ ਆਮ ਲੋਕ ਜਿਹੜੇ ਹੈ, ਉਹਨਾਂ ਨੂੰ ਅੱਜ ਪੁੱਛਣ ਦੀ ਲੋੜ ਹੈ ਵੀ ਸਾਡੇ ਇੱਥੇ ਬਰਾਬਰਤਾ ਕਿਵੇਂ ਆਏਗੀ, ਸਾਡੇ ਬੱਚੇ ਪੜ੍ਹ ਲਿਖ ਕੇ ਕੀ ਡੀਸੀ ਬਣ ਜਾਣਗੇ?
ਹੁਣ ਇਹ ਸਵਾਲ ਉਹਨਾਂ ਤੇ ਵੀ ਵੱਡਾ ਖੜਾ ਹੁੰਦਾ ਹੈ। ਸ਼ਹੀਦ ਭਗਤ ਸਿੰਘ ਦੀ ਸੋਚ ਵਾਲੇ ਆਜ਼ਾਦ ਭਾਰਤ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਨੇ ਜਿਨ੍ਹਾਂ ਨੂੰ ਮੌਕੇ ਦਿੱਤੇ, ਜਿਨ੍ਹਾਂ ਮੌਕੇ ਦਿੱਤੇ ਉਹਨਾਂ ਨੇ ਇਸ ਪੱਚੀ ਤੀਹ ਸਾਲ ਦੇ ਵਿੱਚ ਤਾਂ ਮਲਾਈ ਖਾਧੀ ਹੈ, ਪਰ ਉਹਨਾਂ ਨੇ ਅੱਗੇ ਉਹ ਸਿਸਟਮ ਨੂੰ ਬਚਾ ਕੇ ਨਹੀਂ ਰੱਖਿਆ। ਅੱਜ ਜਿਹੜਾ ਵੱਡੇ ਵੱਡੇ ਅਫਸਰ ਹੈ, ਉਹਨਾਂ ਦੇ ਪੁੱਤ ਵੀ ਵੱਡੇ ਵੱਡੇ ਅਫਸਰ ਬਣਨੇ ਜਿਹੜੇ ਉਹ ਮੁਸ਼ਕਲ ਹੁੰਦੇ ਦਿਖਾਈ ਦੇ ਰਹੇ ਆ, ਕਿਉਂਕਿ ਇੱਥੋਂ ਦੀ ਐਜੂਕੇਸ਼ਨ, ਇੱਥੋਂ ਦਾ ਸਿਸਟਮ, ਇੱਥੋਂ ਦਾ ਜਿਹੜਾ ਜਿਹੜਾ ਵਾਤਾਵਰਨ ਆ, ਉਹ ਇਦਾਂ ਦਾ ਦਿਖਾਈ ਦੇ। ਬੱਚੇ ਪੜ੍ਹ ਵੀ ਜਾਂਦੇ ਆ ਤੇ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਤੇ ਹੁਣ ਉਹ ਇੱਥੇ ਜਿਹੜਾ ਸਿਸਟਮ ਹੈ ਉਹ ਬਹੁਤਾ ਠੀਕ ਦਿਖਾਈ ਨਹੀਂ ਦੇ ਰਿਹਾ। ਇਸ ਕਰਕੇ ਇਹ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਜਿਨ੍ਹਾਂ ਨੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਦੀ ਬਦੌਲਤ ਮਲਾਈ ਖਾਧੀ, ਵੱਡੇ ਵੱਡੇ ਆਫੀਸਰ ਬਣ ਕੇ, ਵੱਡੇ ਵੱਡੇ ਲੀਡਰ ਬਣ ਕੇ, ਕੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਜਾਂ ਸ਼ਹੀਦ ਭਗਤ ਸਿੰਘ ਦੀ ਸੋਚ ਵਾਲਾ ਭਾਰਤ ਸੰਭਾਲ ਕੇ ਰੱਖਣਗੇ? ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਇੱਥੇ ਗਰੀਬ ਗਰੀਬ ਹੁੰਦਾ ਜਾ ਰਿਹਾ, ਅਮੀਰ ਅਮੀਰ ਹੁੰਦਾ ਜਾ ਰਿਹਾ। ਆਜ਼ਾਦੀ ਤੋਂ ਬਾਅਦ ਜੇ ਪਹਿਲਾਂ ਨਾਲ ਪਾੜੇ ਦੀ ਗੱਲ ਕਰੀਏ, ਜਿਨ੍ਹਾਂ ਲੋਕਾਂ ਨੂੰ ਮੌਕਾ ਮਿਲ ਗਿਆ, ਜਿਹੜੇ ਅੱਗੇ ਉੱਚੇ ਉੱਠੇ ਆ, ਉੱਠ ਕੇ ਜਾਂ ਜਿਹੜੇ ਬਾਹਰ ਜਾ ਕੇ ਸੈੱਟ ਹੋ ਗਏ ਹੋ ਗਏ, ਪਰ ਅੱਗੇ ਸੈੱਟ ਹੋਣਾ ਔਖਾ ਹੈ। ਅੱਜ ਦੇਖਿਆ ਜਾ ਰਿਹਾ ਕਿ ਜਿਹੜੇ ਬੱਚੇ ਦੋ ਦੋ ਡਿਗਰੀਆਂ, ਤਿੰਨ ਤਿੰਨ ਡਿਗਰੀਆਂ ਹੱਥਾਂ ਦੇ ਵਿੱਚ ਲੈ ਕੇ ਉਹ ਤਰਾਹ ਤਰਾਹ ਕੰਬਦੇ ਫਿਰਦੇ ਸੀ, ਤਰਾਹ ਤਰਾਹ ਮੰਗਦੇ ਫਿਰਦੇ ਸੀ ਸਾਨੂੰ ਕੋਈ ਕੰਮ ਤੇ ਰੱਖ ਲਓ, ਉਹ ਅੱਜ ਪੰਜ ਹਜ਼ਾਰ, ਸੱਤ ਹਜ਼ਾਰ ਜਾਂ ਦਸ ਹਜ਼ਾਰ ਤੇ ਉਹ ਕੰਮ ਕਰਨ ਲਈ ਮਜਬੂਰ ਨੇ। ਜੇ ਉਹ ਕੰਮ ਕਰਨ ਲਈ ਮਜਬੂਰ ਤੇ ਉਹ ਕਿੱਥੋਂ ਆਪਣੇ ਲਈ ਗੱਡੀ ਮੋਟਰ ਲੈ ਸਕਣਗੇ, ਕਿੱਥੋਂ ਆਪਣੇ ਲਈ ਬੰਗਲਾ ਬਣਾ ਸਕਣਗੇ, ਕਿੱਥੋਂ ਆਪਣੇ ਮਾਪਿਆਂ ਲਈ ਉਹ ਐਸ਼ ਆਰਾਮ ਦੀ ਰੋਟੀ ਦੇ ਸਕਣਗੇ, ਜ਼ਿੰਦਗੀ ਦੇ ਸਕਣਗੇ, ਜਿਨ੍ਹਾਂ ਮਾਪਿਆਂ ਨੇ ਔਖੇ ਹੋ ਕੇ ਘਾਹ ਖੋਤ ਕੇ, ਖੋਰੀ ਖੋਤ ਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਸੀਗਾ। ਜਿਵੇਂ ਪਹਿਲਾਂ ਪੜ੍ਹਾਇਆ ਸੀ ਉਹਨਾਂ ਨੇ ਬੱਚਿਆਂ ਨੂੰ ਮੋਟੀਆਂ ਤਨਖਾਹਾਂ ਮਿਲਦੀਆਂ ਸੀ ਤੇ ਉਹਨਾਂ ਦੇ ਬੱਚਿਆਂ ਨੇ ਵੀ ਸੁੱਖ ਦਾ ਸਾਹ ਲਿਆ, ਉਹਨਾਂ ਦੇ ਮਾਪਿਆਂ ਨੇ ਵੀ ਸੁੱਖ ਦਾ ਸਾਹ ਲਿਆ। ਪਰ ਆਉਣ ਵਾਲਾ ਸਮਾਂ ਜਿਹੜਾ ਅੱਜ ਜਿਹੜੇ ਹਾਲਾਤ ਨੇ, ਉਹ ਹਾਲਾਤ ਕੁਝ ਵੱਖਰੇ ਦਿਖਾਈ ਦੇ ਰਹੇ ਨੇ ਕਿ ਜਿਹੜੇ ਪਹਿਲੋਂ ਵੱਡੇ ਵੱਡੇ ਅਫਸਰ ਬਣ ਗਏ ਉਹਨਾਂ ਦੇ ਬੱਚੇ ਜਿਹੜੇ ਆ ਉਹ ਵੀ ਅਫਸਰ ਨਹੀਂ ਬਣ ਬਣਦੇ ਦਿਖਾਈ ਦੇ ਰਹੇ, ਤੇ ਜਿਹੜੇ ਵਿਚਾਰੇ ਸਧਾਰਨ ਸਕੂਲਾਂ ਦੇ ਵਿੱਚ ਪੜ੍ਹਦੇ ਆ ਉਹਨਾਂ ਦੇ ਬੱਚਿਆਂ ਦਾ ਕੀ ਬਣੂਗਾ, ਤੇ ਜਿਹੜੇ ਮਜ਼ਦੂਰ ਆ ਉਹਨਾਂ ਦੇ ਬੱਚਿਆਂ ਦਾ ਕੀ ਬਣੂਗਾ? ਤੇ ਜੇ ਬੱਚੇ ਪੜ੍ਹਨਾ ਵੀ ਚਾਹੁੰਦੇ, ਉਹਨਾਂ ਦਾ ਇੱਥੇ ਸੁਸਾਇਟੀ ਦਾ, ਇੱਥੇ ਦਾ ਮਾਹੌਲ ਜਿਹੜਾ ਆ ਉਹ ਕਿਵੇਂ ਦਾ, ਉਹ ਜਾਣ ਬੁੱਝ ਕੇ ਪੈਦਾ ਕੀਤਾ ਗਿਆ ਜਾਂ ਪੈਦਾ ਹੋ ਗਿਆ, ਉਹ ਹਾਲਾਤਾਂ ਤੇ ਕੌਣ ਅੱਜ ਨਜ਼ਰ ਮਾਰੂਗਾ? ਆਓ ਆਪਾਂ ਇਹ ਚਿੰਤਾ ਕਰੀਏ ਕਿ ਜਿਹੜੇ ਸਾਡੇ ਰਹਿਬਰਾਂ ਨੇ, ਦੇਸ਼ ਭਗਤਾਂ ਨੇ ਸਾਨੂੰ ਮਾਹੌਲ ਦਿੱਤਾ ਸੀ, ਕੀ ਅਸੀਂ ਸੰਭਾਲ ਸਕੇ ਹਾਂ ਜਾਂ ਨਹੀਂ? ਜੇ ਨਹੀਂ ਸੰਭਾਲ ਸਕੇ ਤੇ ਆਪਣੇ ਆਪਣੇ ਆਪ ਚਪੇੜਾਂ ਮਾਰੋ, ਚਪੇੜਾਂ ਮਾਰ ਮਾਰ ਕੇ ਆਪਣੇ ਨੂੰ ਪੁੱਛੀਏ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਸਾਨੂੰ ਪੁੱਛਣਾ ਕਿ ਜਿਹੜਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਬਰਾਬਰਤਾ ਵਾਲਾ ਸੰਵਿਧਾਨ ਦਿੱਤਾ ਸੀ ਉਹ ਕਿੱਥੇ ਹੈ? ਜੇ ਇਸ ਸੰਵਿਧਾਨ ਦੇ ਕਰਕੇ ਤੁਸੀਂ ਵੱਡੇ ਵੱਡੇ ਅਫਸਰ ਲੱਗੇ ਸੀ, ਅਸੀਂ ਕਿਉਂ ਨਹੀਂ ਲੱਗ ਰਹੇ, ਉਹ ਕਿੱਥੇ ਹੈ? ਤੇ ਦੇਸ਼ ਭਗਤਾਂ ਨੇ ਜਿਹੜਾ ਸੁਪਨਾ ਲਿਆ ਸੀ ਸਮਾਜ ਦੇ ਵਿੱਚ ਬਰਾਬਰ ਹੋਊਗੀ, ਉਹ ਕਿੱਥੇ ਹੈ? ਉਹ ਤੁਸੀਂ ਇਹ ਚਪੇੜਾਂ ਆਪਣੇ ਆਪਣੇ ਮੂੰਹ ਤੇ ਮਾਰੋ ਔਰ ਸੋਚੋ ਕਿ ਸਾਡੀਆਂ ਪੁੱਤ, ਸਾਡੇ ਪੋਤੇ ਜਿਹੜੇ, ਉਹਨਾਂ ਨੂੰ ਅਸੀਂ ਕੀ ਵਿਰਸਾ ਦੇ ਕੇ ਜਾ ਰਹੇ ਹਾਂ।